ਕਰੀ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ। ਇੱਕ ਪਾਸੇ ਅਮਰਤ, ਉਧਰਲੇ ਪਾਸੇ ਦਿਲਸ਼ਾਦ। ਪਹਿਲੀ ਰੇਡ ਤੇ ਪਹਿਲਾ ਜੱਫਾ
ਵਾਹ, ਪਹਿਲਾ ਜੱਫਾ ਕਹਿੰਦੇ ਇਹ ਆ ਕਰਨ ਬੁੱਲੋ ਵਾਲੀ ਹੈ, ਤਗੜਾ ਜੱਫਾ ਲਾ ਗਿਆ। ਉਧਰ ਸੁੱਖਾ ਤੱਖਰ ਜੀ, ਸਾਡੇ ਵੀਰ ਬੋਰਡ ਦੇ ਸੁੱਖਰ ਜੀ, ਹਰਨੇਕ ਸਿੰਘ ਜੀ ਤੱਖਰ ਸਾਹਿਬ, ਜਦੋਂ ਬਹਿਰੀਨ ਗਿਆ ਤਾਂ ਵੱਡੇ ਮਾਨ ਸਨਮਾਨ ਦਿੱਤੇ, ਧੰਨਵਾਦ ਹੈ। ਆਓ ਕਹਿੰਦਾ ਉਹਨਾਂ ਵੱਲੋਂ ਬੋਰਡ ਦੇ ਰੇਡਾਂ ਤੇ ਇੱਕ ਹਜ਼ਾਰ ਲੱਗਿਆ ਹੋਇਆ ਮੇਰੇ ਮਿੱਤਰੋ। ਆਏ ਕਹਿੰਦੇ ਨੌਜਵਾਨ ਗੱਭਰੂ ਅੰਮ੍ਰਿਤ ਮਾਧੋਪੁਰੀ ਹੈ। ਇਹ ਆ ਕਹਿੰਦੇ ਆਹ ਮਸਤਗੜ੍ਹ ਵਾਲਾ ਇਸ ਸਮੇਂ ਇਹ ਕਾਰਜ ਹੈ, ਇਹ ਕਾਰਜ ਹੈ ਮਸਤਗੜ੍ਹ ਹੈ।
ਕਾਰਜ ਕਾਰਜ ਹੋਈ ਪਈ ਹੈ ਮਸਤਗੜ੍ਹ ਵਾਲਾ। ਇਧਰਲੇ ਪਾਸੇ ਕੋਸ਼ਿਸ਼ ਤੇ ਨੰਬਰ ਧਾਵੀ ਦਾ ਹੈ। ਚੋਟੀ ਦਾ ਫਾਈਨਲ ਸ਼ੁਰੂ ਹੋ ਗਿਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦਾ ਤਾਂ ਨਵਾਂ ਪਿੰਡ ਹੈ ਜਿੱਥੋਂ ਦਾ ਮਨਜੀਤ ਵੀ ਖੇਡਦਾ ਹੈ। ਆਹ ਨਵੇਂ ਪਿੰਡੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਉਧਰ ਬਲਜੀਤ ਬਾਸੀ ਆਇਆ ਹੈ, ਚੂਹੇ ਕੇ ਵਾਲਾ, ਚੜ੍ਹਦੇ ਪੰਜਾਬ ਵਾਲਾ, ਤੇ ਬੜੇ ਚਿਰਾਂ ਤੋਂ ਉਮੀਦਾਂ ਸੀ ਮੈਂ ਰੱਖੀਆਂ। ਗੁਲਾਬੀ ਪੱਗ ਬੰਨ੍ਹ ਮਿੱਤਰਾ। ਬਲਜੀਤ ਬਾਸੀ ਇਧਰਲੇ ਪਾਸੇ ਆ ਜਾਓ। ਲਓ ਸਾਹਮਣੇ ਕਬੱਡੀ ਪੈ ਰਹੀ ਹੈ। ਚਾਰ ਜਾਫੀ ਤਿਆਰ ਨੇ ਜਲੰਧਰ ਦੇ। ਇਹ ਜਾਫੀ ਕਾਹਦੇ ਨੇ? ਇਹ ਤੇ ਕਹਿੰਦੇ ਫੈਵੀਕੋਲ ਨੇ। ਆਹ ਸਾਹਮਣੇ ਪੈ ਬਚ ਗਈ ਕੈਂਚੀ, ਹੰਦੇ ਦੂਰ ਹੋ ਗਏ।
ਵਾਹ, ਜੱਗੀ ਚੱਕ ਦੇ ਸਰਾਜ ਵਾਲਾ ਤਗੜਾ ਜੱਫਾ ਲਾ ਗਿਆ। ਉਧਰ ਰੋਮੀ ਗਰਜਾ ਤੇ ਜੱਸਾ ਲਾਲਪੁਰ, ਉਹਨਾਂ ਭਰਾਵਾਂ ਦਾ ਵੀ ਧੰਨਵਾਦ ਹੈ। ਵਾਹ, ਰਿੰਕੂ ਫਰੈਂਟੀ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਆਇਆ ਹੈ। ਚਾਰ ਨੇ ਆ ਗੁਰਵੀਰ ਇਸ ਸਮੇਂ ਕੋਸ਼ਿਸ਼ ਕਰਦਾ ਹੈ ਜੱਫਾ ਲਾਉਣ ਦੀ ਮੇਰੇ ਮਿੱਤਰੋ। ਰਿੰਕੂ ਫਰੈਂਟੀ ਵਾਲਾ ਬੋਰਾ ਨਾਮ ਹੈ ਇਸ ਖਿਡਾਰੀ ਦਾ ਤੇ ਪਾਲਾ ਪਿੰਡਾ। ਮਾਈ ਸਾਹਿਬ, ਕਰੋ ਗੱਲ।
ਬੋੜਾ ਭਾਲੇ ਪਿੰਡ ਵਾਲਾ ਕਬੱਡੀ ਪਾ ਰਿਹਾ ਹੈ। ਭਾਲੇ ਵਾਲਾ ਬੋੜਾ ਇਸ ਸਮੇਂ ਕਬੱਡੀ ਪਾਉਣ ਦੇ ਲਈ। ਕਲਹਿਰੀ ਵਾਲਾ ਬੋੜਾ ਸਾਡੇ ਇਲਾਕੇ ਦਾ, ਮਾਨਸਾ ਜ਼ਿਲ੍ਹੇ ਦਾ ਬਹੁਤ ਤਕੜਾ ਖਿਡਾਰੀ ਹੋਇਆ ਹੈ। ਇੱਕ ਨੌਜਵਾਨ ਤੁਹਾਡੇ ਸਾਹਮਣੇ ਹੈ, ਮਾਝੇ ਦੀ ਧਰਤੀ ਦਾ, ਉੱਚੇ ਲੰਮੇ ਕੱਦ ਦਾ, ਅੱਗੇ ਵੱਲ ਵਧਦਾ ਜਾ ਰਿਹਾ ਹੈ। ਚਾਰ ਜਾਫੀਆਂ ਦੇ ਵਿੱਚੋਂ ਕਹਿੰਦੇ ਸਚਨ ਨੇ ਬਾਸੀ ਸਾਹਿਬ ਚੂਹੇ ਕਹਿੰਦੇ ਕਬੱਡੀ ਕੱਪ ਤੇ ਫੋਨ ਜਿੱਤਿਆ ਹੈ। ਸਵਰਗੀ ਸਰਦਾਰ ਭੁਪਿੰਦਰ ਸਿੰਘ ਬਾਸੀ ਦੀ ਯਾਦ ਦੇ ਵਿੱਚ ਫੋਨ ਰੱਖਿਆ ਗਿਆ। ਪਰ ਉਧਰਲੇ ਪਾਸੇ ਗੱਗੀ ਚੱਕ ਦੇਸਰਾਜ ਵਾਲਾ, ਸਰਦਾਰ ਸਰਵਣ ਸਿੰਘ ਫਲੌਰ ਦਾ ਪਿੰਡ ਹੈ ਚੱਕ ਦੇਸਰਾਜ, ਦਸਾਂਝਾ ਦੇ ਲਾਗੇ ਜੱਸੀ ਲੇਲਾ ਵਾਲਾ ਉਸ ਇਲਾਕੇ ਦਾ ਬਹੁਤ ਤਕੜਾ ਖਿਡਾਰੀ ਹੋਇਆ ਹੈ। ਮਿੱਠੂ ਦੀਆਂ ਗੱਲਾਂ ਹੁੰਦੀਆਂ ਨੇ। ਜਤਿੰਦਰ ਤੋਚੀ ਜੀ ਆਏ ਹੋਏ ਨੇ ਸਾਡੇ ਪ੍ਰਧਾਨ ਸਾਹਿਬ। ਆਓ ਸਾਹਮਣੇ
ਉਧਰ ਕਹਿੰਦੇ ਬੁਲਟ ਦੀਆਂ ਦੋ ਕਬੱਡੀਆਂ ਤੇ ਸੁੱਖਾ ਤੱਖਰ ਜੀ, ਉਹਨਾਂ ਦੇ ਫੁੱਫੜ ਜੀ, ਇੱਕ ਹਜ਼ਾਰ ਹਰੇਕ ਸਿੰਘ ਤੱਖਰ ਉਹਨਾਂ ਵੱਲੋਂ ਦਿੱਤਾ ਜਾਵੇਗਾ ਇਸ ਨੌਜਵਾਨ ਦੀਆਂ ਕਬੱਡੀਆਂ ਤੇ। ਦੁਆਬਾ ਸਪੋਰਟਸ ਕਲੱਬ ਦੀ ਟੀਮ ਦੇ ਲਈ ਤਗੜਾ ਖੇਡਿਆ ਆ ਬਈ। ਫਿਰ ਰੇਡ ਸਰਕਾਰ ਇਧਰਲੇ ਪਾਸੇ ਬੁੱਲੋ ਵਾਲੀਆ ਕਰਨ ਤਗੜਾ ਜਾਫੀ ਹੈ। ਆ ਕਮਾਲ ਦਾ ਜੱਫਾ ਲਾ ਕੇ ਇਹ ਹਨੀ ਪੰਡਤ ਦੇ ਪਿੰਡਾਂ ਦਾ ਹੈ।
ਤਕੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ।
ਹਰ ਪਿੰਡ ਦੇ ਪਿੰਡਾਂ ਦਾ ਇਕਵੰਜਾ ਇਕਵੰਜਾ ਹਜ਼ਾਰ ਦਿੱਤਾ ਜਾਣਾ ਅੱਜ ਸਾਰੇ ਐਨ ਆਰ I ਵੀਰਾਂ ਵੱਲੋਂ, ਸ਼ਿੰਦੇ ਹੋਰਾਂ ਦੀ ਸਾਰੀ ਟੀਮ ਵੱਲੋਂ, ਪਿਆਰਾ ਸਿੰਘ ਜੀ ਗੁਮਟਾਲਾ ਔਰ ਦਲਜੀਤ ਸਿੰਘ ਜੀ ਮੋੜਾ ਕਾਲੇ ਸੰਘਿਆਂ ਵਾਲੇ ਇੰਗਲੈਂਡ ਵਾਲਾ ਵੱਲੋਂ ਅੱਜ ਇਕਵੰਜਾ ਇਕਵੰਜਾ ਹਜ਼ਾਰ ਹੈ। ਵੈਸਟਰਨ ਜਾਫੀ ਨੂੰ ਸਾਰੇ ਭਰਾਵਾਂ ਵੱਲੋਂ, ਅਮਰੀਕਾ ਵਾਲਾ ਵੱਲੋਂ, ਪੁਰੇਵਾਲ ਪਰਿਵਾਰ ਦੇ ਤੱਖਰ ਪਰਿਵਾਰ ਦਾ ਕਬੱਡੀ ਕੱਪ ਜਿਹੜਾ ਖੇਡਿਆ ਜਾ ਰਿਹਾ ਹੈ। ਅੰਮ੍ਰਿਤ ਦੀ ਅਗਲੀ ਰੇਡ ਪੈ ਰਹੀ ਹੈ। ਅੰਮ੍ਰਿਤ
ਵਾਹ, ਅਮਰਤ ਭੂਰੇ ਕੋਨੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੈ। ਜੱਟ ਹੈ ਲੱਟ ਵਾਲਾ ਕਿ ਭੁੱਖੇ ਮਰਦੇ ਸਾਧ ਕੋਲ ਕਦੇ ਚੇਲੇ ਰਹਿੰਦੇ ਨਾ। ਜੱਟ ਡਰਾਈਵਰ ਫੌਜੀ ਤੇ ਨੇ ਵਿਹਲੇ ਰਹਿੰਦੇ ਨਾ। ਜੱਟ ਡਰਾਈਵਰ ਫੌਜੀ ਤੇ ਨੇ ਵਿਹਲੇ ਰਹਿੰਦੇ ਨਾ। ਆਹ ਅਗਲੀ ਰੇਡ ਅਮਰਤ
ਉਧਰ ਜਸ਼ਨ ਆਪਣਾ ਦਿਲਸ਼ਾਦ ਸਾਡੇ ਅਮਰਨਾਥ ਜੀ ਪੰਚ ਸਾਹਿਬ ਤੇ ਸਾਡੇ ਅਸ਼ਵਨੀ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ, ਸਰਪੰਚ ਸਾਹਿਬ ਵੱਲੋਂ ਤੇ ਪੰਚ ਸਾਹਿਬ ਵੱਲੋਂ ਇੱਕ ਹਜ਼ਾਰ ਰੁਪਇਆ ਖਰੈਂਟੀ ਵਾਲੇ ਰਿੰਕੂ ਦੀਆਂ ਤਿੰਨ ਰੇਡਾਂ ਦੇ ਉੱਤੇ ਆ ਗਿਆ ਹੈ।
ਜੀ।
ਖਰੈਂਟੀ ਵਾਲੇ ਰਿੰਕੂ ਦੇ ਜਿਹੜੀਆਂ ਅਗਲੇ ਤਿੰਨ ਰੇਡਾਂ ਪੈਣਗੀਆਂ, ਮਾਨਯੋਗ ਸਰਪੰਚ ਸਾਹਿਬ ਅਸ਼ਵਨੀ ਜੀ ਤੇ ਅਮਰਨਾਥ ਜੀ ਪੰਚ ਸਾਹਿਬ, ਉਹਨਾਂ ਵੱਲੋਂ ਇੱਕ ਹਜ਼ਾਰ ਦਿੱਤਾ ਜਾਵੇਗਾ। ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਕਬੱਡੀ ਪੈ ਗਈ ਹੈ ਤੇ ਦੂਜੇ ਪਾਸੇ ਕਹਿੰਦੇ ਨੌਜਵਾਨ ਕਰਨ ਬੱਲੇ ਵਾਲੀਆ ਕਰਦਾ ਹੋਇਆ ਮੁਕਾਬਲਾ। ਨੰਬਰ ਜਿਹੜਾ ਧਾਵੀ ਦੇ ਹਿੱਸੇ ਜਾ ਜੁੜਿਆ, ਫਿਲੌਰ ਦੀ ਟੀਮ ਦੇ ਲਈ ਜੁੜਦਾ ਹੋਇਆ। ਅਗਲੀ ਕਬੱਡੀ ਆਲਮਗੀਰ ਦੀ ਪੈ ਰਹੀ ਹੈ, ਜਸ਼ਨ ਆਲਮਗੀਰ।
ਵਾਹ, ਜਸ਼ਨ ਆਲਮਗੀਰੀ ਹੈ ਕਬੱਡੀ ਪਾ ਰਿਹਾ ਸਾਹਮਣੇ ਕਾਰਜ ਵਰਗੇ ਮਸਤਗੜ ਵਾਲਾ ਕਾਰਜ ਹੈ, ਨਾਲ ਕਹਿੰਦੇ ਹਰਮਨ ਹੈ, ਨਾਲ ਗੁਰਵੀਰ ਹੈ ਤੇ ਨਾਲ ਸੁੱਖਾ ਹੈ। ਚਾਰ ਜਾਫੀਆਂ ਦੇ ਵਿੱਚੋਂ ਮਹਾਰਾਜਾ ਰਣਜੀਤ ਸਿੰਘ ਕਬੱਡੀ ਕਲੱਬ ਫਿਲੌਰ ਦੀ ਟੀਮ ਦਾ ਕਿਹੜਾ ਖਿਡਾਰੀ ਜੱਫਾ ਲਾਵੇਗਾ, ਇਹ ਵਕਤ ਦੱਸੇਗਾ ਮੇਰੇ ਮਿੱਤਰੋ। ਉਧਰ ਬਲਜੀਤ ਸਿੰਘ ਜੀ ਬਾਸੀ ਸਾਹਿਬ ਪਹੁੰਚੇ ਆ, ਧੰਨਵਾਦ ਹੈ। ਆਹ ਕਹਿੰਦੇ ਦਵਿੰਦਰ ਕੋਚ ਸਾਹਿਬ ਦੇ ਨਾਲ ਵੱਡਾ ਪਿਆਰ ਹੈ। ਆਹ ਨੰਬਰ ਕਹਿੰਦੇ ਆਲਮਗੀਰੀ ਹੈ ਜਸ਼ਨ ਦਾ। ਅਗਲੀ ਰੇਡ ਭਾਈ ਸਾਹਿਬ, ਇਹ ਬਾਊ ਆ ਗਿਆ ਨਵੇਂ ਪਿੰਡੀ ਹੈ।
ਬਾਊ ਨਵੇਂ ਪਿੰਡ ਵਾਲਾ ਬਾਊ, ਜਿੱਥੋਂ ਦਾ ਮਨਜੀਤ ਖੇਡਿਆ ਟਾਈਗਰ ਸਪੋਰਟਸ ਕਲੱਬ ਟਰੰਗੇ ਦੇ ਲਈ, ਸ਼ਿੰਦਰ ਸਮਰਾ ਪਿੰਡਾ ਪਾਸਲਾ, ਹਰਜੀਤ ਰਾਏ, ਮਨਜਿੰਦਰ ਸੋਤੇ ਹੋਰਾਂ ਦੀ ਟੀਮ ਦੇ ਲਈ ਖੇਡਿਆ ਕਹਿੰਦੇ ਨੌਜਵਾਨ ਮਨਜੀਤ ਨਵੇਂ ਪਿੰਡ ਵਾਲਾ ਇਸ ਸਾਲ ਨਿਊਜ਼ੀਲੈਂਡ ਦੇ ਵਿੱਚ। ਪਰ ਆ ਕਹਿੰਦੇ ਨੌਜਵਾਨ ਬਾਊ ਨਵੇਂ ਪਿੰਡ ਵਾਲਾ ਮਾਝੇ ਦੀ ਧਰਤੀ ਦਾ ਜੰਪਲ ਗੱਗੀ ਹੈ। ਦੋ ਕੱਪਾਂ ਦਾ ਲਗਾਤਾਰ ਬੈਸਟ ਸਟਾਪਰ ਹੋਣ ਦਾ ਮਾਣ ਪ੍ਰਾਪਤ ਹੈ। ਕਹਿੰਦੇ ਚੱਕ ਦੇ ਸਰਾਜ ਵਾਲੇ ਨੌਜਵਾਨ ਨੂੰ ਵੱਡੀਆਂ ਗੱਲਾਂ ਹੁੰਦੀਆਂ ਇਸ ਖੇਡ ਕਬੱਡੀ ਦੇ ਵਿੱਚ। ਇੱਕ ਹਜ਼ਾਰ ਦੀ ਪਹਿਲੀ ਰੇਡ ਸਰਪੰਚ ਸਾਹਿਬ ਅਸ਼ਵਨੀ ਜੀ ਤੇ ਅਮਰਨਾਥ ਜੀ ਵੱਲੋਂ ਪੈ ਰਹੀ ਹੈ। ਇੱਕ ਹਜ਼ਾਰ ਦੀ ਪਹਿਲੀ ਰੇਡ ਹੈ, ਤਿੰਨ ਰੇਡਾਂ ਪੈਣਗੀਆਂ। ਖਰਾਟੀ ਇੱਕ ਸਫਲ ਰੇਡ ਪਾ ਕੇ ਨੌਜਵਾਨ ਆਪਣੀ ਟੀਮ ਦੇ ਲਈ ਪਾਉਣ ਦਾ ਵਾਅਦਾ ਕਰਦਾ ਹੋਇਆ। ਅਮਰਤ ਅਗਲੀ ਰੇਡ ਪਾਉਣ ਦੇ ਲਈ ਵਾਧਾ ਹੋਇਆ।
ਵਾਹ, ਸਾਹਮਣੇ ਅਮਰਤ ਭੂਰੇ ਕੋਨੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੈ। ਚਾਰ ਨੇ ਸੱਜਣ ਗਾਂਧੀ, ਇਹਨੇ ਝੂਠੇ ਕਿਲੋ ਵਿੱਚੋਂ ਕਹਿੰਦੇ ਫੋਰ ਟਰੈਕਟਰ ਜਿੱਤਿਆ, ਇਹਨੇ ਫੋਰ ਜਿੱਤਿਆ, ਇਹਨੇ ਫੋਰ ਜਿੱਤਿਆ। ਆਹ ਨੰਬਰ ਕਹਿੰਦੇ ਭੂਰੇ ਕੋਨੇ ਵਾਲਾ ਅਮਰਤ ਮਾਧੋਪੁਰੀਆ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੈ। ਪੈਸਾ ਨੂੰ ਇਕਵੰਜਾ ਇਕਵੰਜਾ ਹਜ਼ਾਰ ਦਿੱਤਾ ਜਾਣਾ ਮੇਰੇ ਮਿੱਤਰੋ। ਆਹ ਪਈ ਫਿਰ ਰੇਡ ਤੇ ਹੁਣ ਕੌਣ ਕਰਵਾਵੇਗਾ ਬੱਲੇ ਬੱਲੇ? ਇਧਰਲੇ ਪਾਸੇ ਇਹ ਖਿਡਾਰੀ ਨੇ ਕਹਿੰਦੇ ਮਲੇਰਕੋਟਲੇ ਦੇ ਕੱਪ ਤੋਂ ਬੁਲਟ ਜਿੱਤਿਆ ਹੈ। ਇਹ ਮਾਧੋਪੁਰੀਆ ਅਮਰਤ ਹੈ।
ਇਹਨੇ ਮਲੇਰਕੋਟਲਾ ਦੇ ਵਿੱਚ ਕਹਿੰਦੇ ਬੁਲਟ ਜਿੱਤਿਆ ਹੈ। ਅਮਰਤ ਮਾਧੋਪੁਰੀਆ ਪੁਆਇੰਟ ਦਾ ਵਾਧਾ ਕਰਦਾ ਹੋਇਆ, ਚੋਟੀ ਦਾ ਮੁਕਾਬਲਾ ਮੈਚ।
ਉਧਰ ਛਿੰਦਾ ਭਾਈ ਤੇ ਸਾਡੇ ਰਣਜੀਤ ਸਿੰਘ ਉਹਨਾਂ ਵੱਲੋਂ ਜਿਹੜਾ ਖਰੇਟੀ ਨੂੰ ਜੱਫਾ ਲਾਊ, ਉਹਨਾਂ ਨੂੰ ਇੱਕ ਹਜ਼ਾਰ, ਜਿਹੜਾ ਜਸ਼ਨ ਆਲਮਗੀਰ ਨੂੰ ਜੱਫਾ ਲਾਵੇਗਾ। ਛਿੰਦਾ ਭਾਜੀ ਕਹਿੰਦਾ, ਰਣਜੀਤ ਭਾਜੀ ਕਹਿੰਦੇ, ਉਹਨਾਂ ਨੂੰ ਇੱਕ ਹਜ਼ਾਰ ਦਿੱਤਾ ਜਾਵੇਗਾ। ਇਧਰਲੇ ਪਾਸੇ ਆ ਬੱਲੇ ਵਾਲੀਆਂ ਕਰਨ, ਆ ਬੱਲੇ ਬੱਲੇ, ਆ ਸਾਹਮਣੇ ਬੱਲੇ ਬੱਲੇ ਬੱਲੇ, ਆ ਨੰਬਰ ਰੇਡਰ ਦਾ ਕਿ ਬਾ ਕਿਸਮਤ ਦਾ ਦਲੀਆ ਰੋਟੀ ਛੀਰ ਤੇ ਬਣ ਗਿਆ ਦਲੀਆ। ਬਾਈ ਸਾਹਿਬ, ਕਰੋ ਗੱਲ। ਵਾਹ ਰੇ
ਖੀਰਾ ਵਾਲੀਆਂ ਦੀਆਂ ਅਗਲੀਆਂ ਤਿੰਨ ਕਬੱਡੀਆਂ ਸ਼ੀਰਾ ਸੰਧੂ ਵੀ ਯੂਕੇ, ਨੇਕਾ ਤਖਰ ਜੀ ਔਰ ਉਹਨਾਂ ਦੇ ਸਾਰੇ ਸਾਥੀਆਂ ਵੱਲੋਂ ਕਹਿੰਦੇ ਇਕੱਤੀ ਸੌ ਰੁਪਏ ਦੀਆਂ ਪੈਣਗੀਆਂ। ਬੁਲਟ ਦੀਆਂ ਅਗਲੀਆਂ ਤਿੰਨ ਰੇਡਾਂ ਇਕੱਤੀ ਸੌ ਰੁਪਏ ਦੀਆਂ ਪੈਣਗੀਆਂ। ਖੀਰਾ ਵਾਲੀਆਂ ਬੁਲਟ ਵੀ ਕਬੱਡੀਆਂ ਪਾ ਰਿਹਾ। ਰਿਕੂ ਦੀਆਂ ਦੋ ਪੈ ਗਈਆਂ ਜੀ।
ਦਰਸ਼ਕਾਂ ਨੂੰ ਲੱਕੀ ਡਰਾਅ ਦੇ ਵਿੱਚ ਵੀ ਆਹ ਵੱਡੇ ਮਾਨ ਸਨਮਾਨ ਕੱਢੇ ਜਾਣਗੇ।
ਵੱਡੇ ਮਾਨ ਦਿੱਤੇ ਜਾਣਗੇ। ਮੋਹਨ ਵੀਰ ਵੱਲ ਦਾ ਪਿੰਡ ਹੈ। ਲਓ ਕਬੱਡੀ ਪੈ ਰਹੀ ਹੈ, ਅਮਰਤ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਿਆ ਹੈ। ਕੁਲਵੰਤ ਸਿੰਘ ਜੀ ਸੰਨੜ ਆਏ ਹੋਏ ਨੇ, ਵੇ ਏਰੀਆ ਲਾਈਨਜ਼ ਵਾਲੇ, ਨਾਲ ਬਲਜਿੰਦਰ ਸਿੰਘ ਜੀ ਵਾਸੀ ਆਸਟ੍ਰੇਲੀਆ ਵਾਲੇ ਆਏ ਹੋਏ ਨੇ, ਨਾਲ ਬਲਜੀਤ ਸਿੰਘ ਜੀ ਵਾਸੀ ਚੂਹੇਕਾ ਵਾਲੇ ਆਏ ਹੋਏ ਨੇ, ਜਤਿੰਦਰ ਸਿੰਘ ਜੀ ਟੋਚੀ ਆਏ ਹੋਏ ਨੇ ਪ੍ਰਧਾਨ ਸਾਹਿਬ, ਨਾਲ ਦਲਜੀਤ ਸਿੰਘ ਜੀ ਮੋਹਣਾ ਕਾਲੇ ਸੰਘਿਆ ਵਾਲਾ। ਵੱਡਾ ਯੋਗਦਾਨ ਅੱਜ ਦੇ ਕਬੱਡੀ ਕੱਪ ਦੇ ਲਈ, ਸਾਰੇ ਵੀਰਾਂ ਦਾ ਧੰਨਵਾਦ ਹੈ। ਆਓ ਸਾਹਮਣੇ ਅਮਰਤ ਮਾਧੋਪੁਰੀਆ ਫਗਵਾੜੇ ਵਾਲਾ ਕਬੱਡੀ ਪਾ ਕੇ ਪੁਆਇੰਟ ਦਾ ਵਾਧਾ ਕਰਦਾ ਹੋਇਆ ਨੌਜਵਾਨ ਆਪਣੀ ਟੀਮ ਦੇ ਲਈ। ਚੋਟੀ ਦਾ ਮੁਕਾਬਲਾ ਜਿਹੜਾ ਖੇਡਿਆ ਜਾ ਰਿਹਾ ਹੈ। ਚਾਰ ਜਾਫੀ ਨੇ ਜਲੰਧਰ ਦੇ ਡੀਏਵੀ ਕਾਲਜ ਦੇ, ਮੋਨੂ ਸੰਧਰਾ ਵਾਲਾ ਹੈ, ਗੱਗੀ ਚੱਕ ਦੇਸਰਾਜ ਵਾਲਾ ਹੈ, ਉਹ ਕਹਿੰਦੇ ਜੱਟ ਲਾਟੋ ਵਾਲੇ ਦੇ ਕਰਨ ਕਰਨ ਤੇ ਕਹਿੰਦੇ ਅੱਜ ਸਿਰਾ ਹੀ ਕਰਾਈ ਜਾਂਦਾ ਹੈ। ਬੱਲੋ ਵਾਲੀਆ ਕਰਨ ਆ ਕਹਿੰਦੇ ਬੈਟ ਦੀ ਪਹਿਲੀ ਇਕੱਤੀ ਸੌ ਦੀ ਪੈ ਰਹੀ ਹੈ। ਸੁੱਖਾ ਜੀ, ਸ਼ੀਰਾ ਸੰਧੂ ਜੀ ਜੁਗੇ ਤੇ ਹਰੇਕ ਸਿੰਘ ਜੀ ਤੱਖਰ ਬਹਿਰੀਨ ਵਾਲੇ ਇਕੱਤੀ ਸੌ ਲਾ ਦਿੱਤਾ ਹੈ। ਬੋਰਡ ਦੇ ਤਿੰਨ ਕਬੱਡੀ ਤੇ ਪਹਿਲੀ ਵਾਰੀ ਹੈ, ਪਹਿਲੀ ਰੇਡ ਇਕੱਤੀ ਸੌ ਰੁਪਏ ਦੀ ਪੈ ਰਹੀ ਹੈ। ਇਹ ਕਹਿੰਦੇ ਥਾਰਾਂ ਦਾ ਜੇਤੂ ਹੈ, ਇਹ ਬੋਰਡਾਂ ਦਾ ਜੇਤੂ ਹੈ, ਇਹ ਸਰੀ ਸਪੋਰਟਸ ਕਲੱਬ ਵਾਲੇ ਬੂਟੇ ਖੱਖ ਹੋਰਾਂ ਦਾ, ਬੋਬੀ ਕੱਲ ਹੋਰਾਂ ਦਾ ਮਾਣ ਹੈ। ਨੌਜਵਾਨ ਖੀਰਾ ਵਾਲੀਆ ਬੁਲਟ ਕਬੱਡੀ ਪਾ ਕੇ ਤਕੜੇ ਨੰਬਰ ਦਾ ਵਾਧਾ ਕਰਦਾ ਹੋਇਆ। ਸ਼ੰਕਰ ਦੇ ਕਬੱਡੀ ਕੱਪ ਦਾ ਫਾਈਨਲ ਹੈ। ਅਗਲੀ ਰੇਡ ਪਾਉਣ ਦੇ ਵਾਸਤੇ ਅੰਮ੍ਰਿਤ ਅੱਗੇ ਵੱਲ ਵਧਦਾ ਜਾ ਰਿਹਾ ਹੈ।
ਵਾਹ, ਅਮਰ ਤੇ ਸਮੇਂ ਕਬੱਡੀ ਪਾ ਰਿਹਾ ਹੈ। ਚਾਰ ਜਾਫੀਆਂ ਦੇ ਵਿੱਚ ਤੁਹਾਨੂੰ ਕਾਰਡ ਕਰਵਾ ਦੇਗਾ ਬੱਲੇ ਬੱਲੇ। ਅਮਰਤ ਭੂਰੇ ਕੋਨੇ ਵਾਲਾ, ਗੱਗੀ ਚੱਕ ਦੇ ਸਰਾਣੇ ਵਾਲਾ। ਇਹ ਦੀਪੇ ਦਾ ਪੇਂਡੂ ਹੈ, ਇਹ ਮਿੱਠੂ ਦਾ ਪੇਂਡੂ ਹੈ। ਆਹ ਚੱਕ ਦੇ ਸਰਾਣੇ ਵਾਲੇ ਮਿੱਠੂ ਦਾ ਚੇਲਾ ਹੈ।
ਖਰੈਂਟੀ ਦੀ ਤੀਜੀ ਰੇਡ ਪੈ ਰਹੀ ਇੱਕ ਹਜ਼ਾਰ ਦੀ ਸਰਪੰਚ ਸਾਹਿਬ ਵੱਲੋਂ ਤੇ ਪੰਚ ਸਾਹਿਬ ਵੱਲੋਂ ਇੱਕ ਹਜ਼ਾਰ ਦੀ ਤੀਜੀ ਰੇਡ ਪੈ ਰਹੀ ਹੈ। ਰਿੰਕੂ ਖਰੈਂਟੀ ਵਾਲਾ ਕਬੱਡੀ ਪਾ ਰਿਹਾ ਹੈ। ਆਹ ਦੁਨੀਆ ਦਾ ਮੰਨਿਆ ਪਰਮੰਨਿਆ ਖਿਡਾਰੀ, ਵੱਡਾ ਰੇਡਰ ਇਸ ਖੇਡ ਕਬੱਡੀ ਦਾ। ਲੈ ਵੀ ਰਿੰਕੂ ਇੱਕ ਹਜ਼ਾਰ ਬੱਟੂ ਜੀ, ਆ ਇੱਕ ਹਜ਼ਾਰ ਰੁਪਇਆ ਲੈ ਲਓ ਜੀ ਸਾਡੇ ਆਸਮਰੀ ਸਰਪੰਚ ਤੇ ਅਮਰਨਾਥ ਜੀ ਪੰਚ ਸਾਹਿਬ ਵੱਲੋਂ ਰਿੰਕੂ ਖਰੈਂਟੀ ਦੇ ਲਈ। ਤਿੰਨ ਰੇਡਾਂ ਇੱਕ ਹਜ਼ਾਰ ਦੀਆਂ ਪਾ ਦਿੱਤੀਆਂ ਨੇ। ਅਗਲੀ ਰੇਡ ਪਾਉਣ ਦੇ ਵਾਸਤੇ ਫਲੌਰ ਵਾਲਾ ਹੈ ਕਿ ਫਲੌਰ ਵਾਲਾ ਕੋਮਲ ਚੀਮਾ, ਜੋ ਕਿ ਲੱਖੇ ਚੀਮੇ ਦਾ ਉਸਤਾਦ ਹੈ। ਕੋਮਲ ਚੀਮਾ ਦੀ ਟੀਮ ਖੇਡ ਰਹੀ ਹੈ। ਵਾਈਸ ਪ੍ਰਧਾਨ ਨੇ ਆਮ ਆਦਮੀ ਪਾਰਟੀ ਪੰਜਾਬ ਦੇ ਕੋਮਲ ਚੀਮਾ ਜੀ ਔਰ ਕੋਚ ਨੇ ਇਸ ਟੀਮ ਦੇ। ਉਧਰਲੇ ਪਾਸੇ ਗੱਗੀ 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 ਕਲੋਪੋ ਵਾਲਾ, ਇੱਕ ਖੀਰਾ ਵਾਲੀ, ਇੱਕ ਤੁਹਾਡੇ ਸਾਹਮਣੇ ਚੱਕ ਦੇਸ ਰਾਜ ਵਾਲਾ। ਮੇਰੀ ਸਾਹ ਨੌਜਵਾਨ ਮਹਿੰਦਰ ਜੀ, ਉਧਰਲੇ ਪਾਸੇ ਵੇਖੋ, ਸਿਰਾ ਹੋਣ ਵਾਲੀ ਗੱਲ ਹੋਈ ਪਈ ਹੈ। ਬਾਬੀ ਕੱਲ ਨੂੰ ਆਪ ਆਇਆ ਹੋਇਆ ਸਰੀ ਸਪੋਰਟਸ ਕਲੱਬ ਵਾਲਾ ਬੂਟਾ, ਕਹਿੰਦੇ ਕੈਨੇਡਾ ਤੋਂ ਜੁੜਿਆ ਹੈ ਬੂਟਾ ਖੱਖ, ਹੈਪੀ ਚੀਮਾ ਹੈ ਔਰ ਜਸ ਬਰਿਆੜ ਹੈ, ਜੋਰ ਨਿੱਜਰ ਜੀਤੇ ਨਿੱਜਰ ਹੋਰਾਂ ਦੀ ਟੀਮ ਹੈ, ਮੋਹਨ ਵੀਰਵਾਲ ਦੀ ਟੀਮ ਹੈ, ਲੱਛਰ ਭਰਾਵਾਂ ਦੀ ਟੀਮ ਹੈ, ਪੱਪੂ ਪੰਛੀ ਦੀ ਟੀਮ ਖੇਡ ਰਹੀ ਹੈ। ਔਰ ਸਾਹਮਣੇ ਨੌਜਵਾਨ ਮਾਧੋਪੁਰੀਆ, ਮਾਧੋਪੁਰੀਆ, ਮਾਧੋਪੁਰੀਆ ਅਮਰਤ, ਜਿਹਨੇ ਮਲੇਰਕੋਟਲਾ ਦੇ ਵਿੱਚ ਕਹਿੰਦੇ ਬੁਲਟ ਜਿੱਤਿਆ। ਗੱਲਾਂ ਵੱਡੀਆਂ ਹੁੰਦੀਆਂ ਖੇਡ ਕਬੱਡੀ ਦੇ ਵਿੱਚ। ਇਹ ਵੀ ਕਹਿੰਦੇ ਕੁਲਵੀਰ ਵੀਰਾ ਦੀ ਕਹਿੰਦੇ ਵੱਡਾ ਰੇਡਰ ਬਣੇਗਾ ਆਉਣ ਵਾਲੇ ਸਮੇਂ ਦਾ, ਕਿਉਂਕਿ ਵੱਡੇ ਖਿਡਾਰੀਆਂ ਦਾ ਵੱਡਾ ਤਜਰਬਾ ਹੁੰਦਾ ਹੈ। ਕੁਲਵੀਰ ਵੀਰਾ ਬਿਜਲੀ ਬੋਰਡ ਦਾ ਬਹੁਤ ਤਕੜਾ ਖਿਡਾਰੀ ਹੋਇਆ। ਉਹ ਕਹਿੰਦਾ ਵੀ ਮਾਧੋਪੁਰੀਆ ਅਮਰਤ ਵੀ ਆਉਣ ਵਾਲੇ ਸਮੇਂ ਦਾ ਵੱਡਾ ਖਿਡਾਰੀ ਬਣੇਗਾ। ਦੁਆਵਾਂ ਨੇ ਇਸ ਨੌਜਵਾਨ ਦੇ ਲਈ। ਲੈ ਵੀ ਦਿਲਸ਼ਾਦ ਖਰੈਂਟੀ ਫੇਰ ਆ ਗਿਆ।
ਵਾਹ, ਰਿੰਕੂ ਫਰੈਂਟੀ ਕਬੱਡੀ ਪਾ ਰਿਹਾ ਹੈ। ਰਿੰਕੂ ਫਰੈਂਟੀ ਕਬੱਡੀ ਕਬੱਡੀ ਕਰਦਾ ਹੈ। ਆਹ ਸਾਹਮਣੇ ਚਾਰ, ਚਾਰੋਂ ਤਿਆਰ ਨੇ। ਦੇਖਦਾ ਆਹ ਗੁਰਵੀਰ ਮਾਝੇ ਦੀ ਧਰਤੀ ਦਾ, ਆਹ ਸਾਹਮਣੇ
ਬੱਲੇ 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 ਬੱਲੇ, ਗੁਰਵੀਰ ਮਾਝੇ ਵਾਲਾ, ਕੀ ਬਾਤ ਹੈ! ਇੱਕੋ ਮੇਰਾ ਲੱਖ ਵਰਗਾ।
ਵੇਖ ਜੱਟਾ, ਕਿਆ ਬਾਤ ਹੈ। ਜਸ਼ਨ ਆਲਮਗੀਰੀਆਂ ਦੇ ਦੋ ਕਬੱਡੀਆਂ ਤੇ ਸਾਡੇ ਬਾਬੀ ਕਾਲੋ ਜੀ ਤੇ ਨਾਲ ਕੁਲਵੰਤ ਸੁੰਦਰ ਜੀ ਤੇ ਨਾਲ ਬਲਜਿੰਦਰ ਬਾਸੀ ਜੀ, ਉਹਨਾਂ ਵੱਲੋਂ ਇਕਵੰਜਾ ਸੌ ਦੀਆਂ ਪੈਣਗੀਆਂ ਮੇਰੇ ਮਿੱਤਰੋ, ਪੰਜ ਹਜ਼ਾਰ ਦੀਆਂ।
ਇਕਵੰਜਾ ਸੌ, ਇਕਵੰਜਾ ਸੌ। ਉਧਰਲੇ ਪਾਸੇ ਬੱਲੇ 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 ਬੱਲੇ, ਆਹ ਕਰਨ ਬੁੱਲੋ ਵਾਲੀਆ ਕਰਦਾ ਹੋਇਆ ਮੁਕਾਬਲਾ। ਇੱਕ ਪਾਸੇ ਕਰਨ ਦੇ ਦੂਜੇ ਪਾਸੇ ਅਮਰਤ, ਅਮਰਤ, ਅਮਰਤ।
ਲਓ ਪਹਿਲੀ ਰੇਡ ਪੰਜ ਹਜ਼ਾਰ ਦੀ, ਬਾਬੀ ਕਾਲੋ, ਕੁਲਵੰਤ ਸੁੰਦਰ।
ਜ਼ੀਰੋ ਸੌ।
ਗੁਰਵੀਰ ਦੇ ਵਾਸਤੇ ਜੀ, ਮਲੀ ਸਾਹਿਬ, ਗੁਰਵੀਰ ਦੇ ਵਾਸਤੇ ਇੱਕ ਹਜ਼ਾਰ ਸਾਡੀ ਕਮੇਟੀ ਵੱਲੋਂ, ਟੂਰਨਾਮੈਂਟ ਕਮੇਟੀ ਵੱਲੋਂ ਇੱਕ ਹਜ਼ਾਰ ਗੁਰਵੀਰ ਦੇ ਵਾਸਤੇ। ਉਧਰ ਸਾਡਾ ਕਾਲਾ ਕੁਲਥਮ ਹੈ, ਕਾਰਜਕਾਰੀ ਪ੍ਰਧਾਨ ਹੈ, ਨਾਰਥ ਇੰਡੀਆ ਦਾ ਅਮਨ ਹੈ, ਨਾਲ ਮਹਿੰਦਰ ਜੀ ਨੇ, ਆਲਮ ਵਾਲੀਆਂ ਸੀਪਾ ਹੈ। ਆਹ ਸਾਹਮਣੇ ਕੁਲਵੀਰ ਵੀਰਾ ਖੜਾ ਹੈ ਤੇ ਨੰਬਰ ਕਿਹੜਾ ਰੇਡਰ ਦੇ ਹਿੱਸੇ ਹੈ। ਨੰਬਰ ਜਸ਼ਨ ਆਲਮਗੀਰ ਜੋੜ ਗਿਆ, ਵੱਡਾ ਰੇਡਰ ਹੈ ਇਸ ਖੇਡ ਕਬੱਡੀ ਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੱਡੀਆਂ ਉਮੀਦਾਂ ਨੇ। ਵੱਡੀਆਂ ਦੋ ਟੀਮਾਂ ਖੇਡ ਰਹੀਆਂ ਨੇ, ਇੱਕ ਟੀਮ ਕਹਿੰਦੇ ਫਿਲੌਰ ਦੀ ਹੈ, ਇੱਕ ਟੀਮ ਕਹਿੰਦੇ ਜਲੰਧਰ ਦੀ ਹੈ। ਲਓ ਸਾਹਮਣੇ ਕਬੱਡੀ ਪਈ ਹੋਈ ਹੈ, ਨੌਜਵਾਨ ਇਸ ਸਮੇਂ ਗੱਗੀ ਫਿਰ ਮੁਕਾਬਲਾ ਕਰਦਾ ਹੋਇਆ ਆਹ ਫੜਿਆ ਹੋਇਆ ਗੁੱਟ ਹੈ, ਹੰਦੇ ਦੂਰ ਕੀਤੇ ਹੋਏ ਨੇ, ਆਹ ਢਾਹ ਕੇ ਹਿੱਕ ਦੇ ਉੱਤੇ ਬੈਠਾ ਹੈ, ਕੈਂਚੀ ਵੱਜ ਗਈ ਹੈ। ਮੁਕਾਬਲਾ ਚੋਟੀ ਦਾ ਹੈ। ਇੱਕ ਪਾਸੇ ਗੱਗੀ ਚੱਕ ਦੇਸ਼ ਰਾਜ ਵਾਲਾ।
ਗੱਗੀ ਦੇ ਲਈ ਪੰਜ ਸੌ ਦਾ ਮਾਨ ਸਨਮਾਨ ਬਾਵੀ ਕਾਲੋ, ਕੁਲਵੰਤ ਸਿੰਘ ਜੀ ਦੇ ਨਾਲ ਬਲਜਿੰਦਰ ਬਾਸੀ ਜੀ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ।
ਉਹਦੇ ਸੁੱਖੀ ਦੱਸ ਰਿਹਾ ਵੀ ਦਿਲਸ਼ਾਦ, ਸੱਤ ਟੱਚ ਤੇ ਸੱਤ ਜੱਫੇ, ਸੌ ਪਰਸੈਂਟ ਰਿਕਾਰਡ ਹੈ। ਸਾਡੇ ਸ਼ਿੰਦਾ ਜੀ ਯੂਕੇ ਤੇ ਰੇਸੀ ਜੀ ਵੱਲੋਂ ਇੱਕ ਹਜ਼ਾਰ ਦਿੱਤਾ ਗਿਆ ਗੁਰਵੀਰ ਦੇ ਵਾਸਤੇ। ਬਹੁਤ ਬਹੁਤ ਧੰਨਵਾਦ ਹੈ ਸ਼ਿੰਦਾ ਜੀ ਤੁਹਾਡੀ ਸਾਰੀ ਟੀਮ ਦਾ, ਤੁਸੀਂ ਮਾਣ ਬਖਸ਼ਿਆ ਖੇਡ ਕਬੱਡੀ ਨੂੰ। ਉਧਰ ਕਹਿੰਦੇ ਸੱਤ ਟੱਚ ਤੇ ਸੱਤ ਜੱਫੇ, ਇਹ ਵੱਡਾ ਰਿਕਾਰਡ ਹੈ। ਇੱਕ ਦਿਨ ਛੇ ਜੱਫੇ ਲਾਏ ਇੱਕ ਗੱਭਰੂ ਨੇ ਔਰ ਧੰਮੂ ਨੇ, ਔਰ ਛੇ ਟੱਚ ਸੀਗੇ। ਅੱਜ ਕਹਿੰਦੇ ਵੱਡੇ ਰਿਕਾਰਡ ਬਣ ਰਹੇ ਨੇ ਔਰ ਸ਼ਿੰਦਾ ਜੀ ਮੇਰੇ ਕੋਲ ਖੜੇ ਨੇ, ਸ਼ੰਕਰ ਵਾਲੇ, ਜੋ ਅੱਜ ਦਾ ਕਬੱਡੀ ਕੱਪ ਕਰਵਾ ਰਹੇ ਨੇ ਤੇ ਸਾਰੇ ਸਾਥੀ ਨੇ, ਨਾਲ ਪਿਆਰਾ ਸਿੰਘ ਜੀ ਗਮਟਾਲਾ ਹੈ ਔਰ ਨਾਲ ਦਲਜੀਤ ਮੋਹਣੇ ਹੋਰੀ ਨੇ। ਸਾਰੇ ਭਰਾਵਾਂ ਦਾ ਧੰਨਵਾਦ ਹੈ। ਜਤਿੰਦਰ ਕੋਚੀ ਹੋਰੀ ਆਏ ਹੋਏ ਨੇ। ਲਓ ਕਬੱਡੀ ਪਾਉਣ ਦੇ ਲਈ ਬੁਲਟ ਖੀਰਾ ਵਾਲੀਆ ਅੱਗੇ ਵੱਲ ਵਧਦਾ ਜਾ ਰਿਹਾ ਹੈ। ਮੰਨੇ
ਲਓ ਬੁਲਟ ਕਬੱਡੀ ਪਾ ਰਿਹਾ ਹੈ, ਠਾਰ ਜਿੱਤੀ ਹੈ ਡੇਢ ਦੇ ਮੇਲੇ ਤੋਂ ਮੇਰੇ ਮਿੱਤਰੋ। ਆਹ ਸਾਹਮਣੇ ਰੇਡ ਹੁਣ ਵੇਖਦਾ ਹੈ।
ਜਿਹੜਾ ਬੁਲਟ ਨੂੰ ਜੱਫਾ ਲਾਊਗਾ ਦਿਲਸ਼ਾਦ ਸ਼ਿੰਦਾ ਜੀ ਕਹਿੰਦੇ ਜਿਹੜਾ ਬੁਲਟ ਨੂੰ ਜੱਫਾ ਲਾਊਗਾ ਉਹਨੂੰ ਇੱਕ ਹਜ਼ਾਰ ਜਾਫੀ ਨੂੰ ਦਿੱਤਾ ਜਾਵੇਗਾ ਫਿਲੌਰ ਦਾ। ਜਿਹੜਾ ਵੀ ਜਾਫੀ ਬੁਲਟ ਨੂੰ ਜੱਫਾ ਲਾਵੇਗਾ, ਇੱਕ ਹਜ਼ਾਰ ਦੇ ਮਾਨ ਸਨਮਾਨ ਹੋਣਗੇ। ਵੱਡੇ ਮਾਨ ਸਨਮਾਨ ਦਿੱਤੇ ਜਾ ਰਹੇ ਨੇ। ਕਬੱਡੀ ਪੈ ਰਹੀ ਹੈ, ਲਓ ਸਾਹਮਣੇ ਦਿਲਸ਼ਾਦ ਕਰ ਗੱਲ ਇਸ ਨੌਜਵਾਨ ਦੀ।
ਲਓ ਸਾਹਮਣੇ ਪਈ ਫਿਰ ਰੇਡ ਚਾਰ ਜਾਫੀਆਂ ਦੇ ਵਿੱਚੋਂ ਹੁਣ ਕੌਣ ਕਬੱਡੀ ਪਾਵੇਗਾ, ਉਧਰਲੇ ਪਾਸੇ ਕੌਣ ਜੱਫਾ ਲਾਵੇਗਾ? ਡੀਏਵੀ ਕਬੱਡੀ ਕਲੱਬ ਕੈਲੀਫੋਰਨੀਆ ਜਲੰਧਰ ਦੀ ਟੀਮ ਚੱਕ ਦੇ ਸਰਾਜ ਵਾਲਾ, ਇਹਨੂੰ ਗੱਗੀ ਕਹਿੰਦੇ ਮੈਨੂੰ ਲੱਗਦਾ ਵੀ ਅੱਠ ਟੱਚ।
ਬੱਲੇ ਬੱਲੇ ਬੱਲੇ, ਅੱਠਵਾਂ ਜੱਫਾ, ਅੱਠਵਾਂ ਜੱਫਾ, ਇਕਵੰਜਾ ਹਜ਼ਾਰ ਦੀ ਗੁੱਡੀ ਖੁੱਲਣ ਲੱਗੀ ਏ।
ਜਿਹਨੂੰ ਜਿਹਨੂੰ ਗੱਗੀ ਦੀ ਖੇਡ ਵਧੀਆ ਲੱਗੀ ਹੈ, ਦਸ ਵੀਰੋ ਤਾੜੀਆਂ ਮਾਰ ਲਓ ਗੱਗੀ ਦੇ ਲਈ। ਚੱਕ ਦੇ ਸਰਾਜ ਵਾਲਾ, ਅੱਠਵਾਂ ਜੱਫਾ, ਅੱਠਵਾਂ ਜੱਫਾ ਆ ਰੇਡ ਭਾਈ ਸਾਹਿਬ ਦੂਜੀ ਪੰਜ ਹਜ਼ਾਰ ਦੀ ਬਾਬੀ ਕਾਲੋ, ਕੁਲਵੰਤ ਸੰਦਰ, ਬਲਵਿੰਦਰ ਬਾਸੀ ਦੇ ਵੱਲੋਂ ਪੰਜ ਹਜ਼ਾਰ ਦੀ ਰੇਡ।
ਅੱਠਵਾਂ ਜੱਫਾ ਏ।
ਪੰਜ ਹਜ਼ਾਰ ਦੀ ਰੇਡ ਪੈ ਰਹੀ ਹੈ। ਪੰਜ ਹਜ਼ਾਰ ਆਲਮਗੀਰ ਦੀ ਧਰਤੀ ਹੈ ਕਿ ਅਸੀਂ ਉੱਡੇ ਵੀ ਬਥੇਰੇ ਤੇ ਉਡਾਏ ਵੀ ਬਥੇਰੇ, ਪਾਣੀ ਬੜਾ ਹੇਠ ਦੀ ਲਗਾਏ ਵੀ ਬਥੇਰੇ। ਉਹ ਮਿੰਟ ਲਾਈਦਾ ਚੱਕਰ ਚਲਾਉਣ ਨੂੰ, ਜੱਟ ਫੇਰ ਹੈ ਤਿਆਰ ਖੁਰਤੀ ਪਾਉਣ ਨੂੰ, ਜੱਟ ਫੇਰ ਹੈ ਤਿਆਰ ਖੁਰਤੀ ਪਾਉਣ ਨੂੰ। ਹਾਸ ਸਮੇਂ ਤੱਕ ਦੀ ਖੇਡ ਮੁਕੰਮਲ ਹੋ ਗਈ ਹੈ। ਸ਼ੰਕਰ ਦੇ ਕਬੱਡੀ ਕੱਪ ਦਾ ਫਾਈਨਲ ਹੈ। ਸ਼ਿੰਦਾ ਜੀ ਮੇਰੇ ਕੋਲ ਖੜੇ ਨੇ ਯੂਕੇ ਵਾਲੇ, ਜਿਨ੍ਹਾਂ ਦੇ ਸਾਰੇ ਸਾਥੀਆਂ ਦਾ ਬਹੁਤ ਵੱਡਾ ਉਪਰਾਲਾ ਹੈ ਇਸ ਕਬੱਡੀ ਕੱਪ ਨੂੰ ਕਰਵਾਉਣ ਦੇ ਲਈ। ਦੁਨੀਆ ਦੇ ਮੰਨੇ ਪਰਮੰਨੇ ਖਿਡਾਰੀ ਅੱਜ ਇਸ ਖੇਡ ਗਰਾਊਂਡ ਦੇ ਵਿੱਚ ਪੁੱਜੇ ਹੋਏ ਹੈ। ਮਾਣ ਹੈ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦੀ ਅਪਾਰ ਕਿਰਪਾ, ਸ਼ਹੀਦਾਂ ਦੇ ਸਰਤਾਜ ਦੀ ਇਸ ਧਰਤੀ ਦੇ ਉੱਤੇ। ਕਾਕਾ ਜੀ, ਭੂਰਾ ਜੀ, ਦਲਵੀਰ ਯੂਕੇ, ਸਾਰੇ ਭਰਾ ਨੇ। ਸ਼ਿੰਦਾ ਜੀ ਕਹਿੰਦੇ ਸਾਡੇ ਜਿਨ੍ਹਾਂ ਨੇ ਮੋਢੇ
ਖੀਰਾ ਵਾਲੀਏ ਕਬੱਡੀ ਪਾਉਣ ਦੇ ਲਈ ਵਧਿਆ ਹੈ ਮੇਰੇ ਮਿੱਤਰੋ। ਆਹ ਪਈ ਫਿਰ ਰੇਡ, ਹੁਣ ਵੇਖਣਾ ਵੀ ਕੌਣ ਕੌਣ ਕਰਵਾਵੇਗਾ ਬੱਲੇ ਬੱਲੇ, ਇਹ ਵਕਤ ਦੱਸੇਗਾ। ਆਹ ਪੈਂਦੀਆਂ ਰੇਡਾਂ, ਲੱਗਦੇ ਜੱਫੇ, ਸ਼ੰਕਰ ਨਾਲ ਖੇਡ ਮੈਦਾਨ। ਆਹ ਗੁਰਵੀਰ
ਮੈਦਾਨ ਪੈਂਦੀ ਹੈ ਕਬੱਡੀਆਂ ਦੇ, ਚੜ ਚੜ ਕੇ ਵਹਿੰਦਾ ਹੈ ਜਵਾਨਾ ਸਾਰਾ ਖੜ ਖੜ ਕੇ। ਸਾਡੇ ਅਮਰਨਾਥ ਸਰਪੰਚ ਜੀ, ਸਾਡੇ ਭਰਦਵਾਜ ਸਰਪੰਚ ਜੀ ਔਰ ਸਾਡੇ ਅਸ਼ਵਨੀ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ ਬੋਰਡ ਦੀ ਅਗਲੇ ਦੋ ਰੇਡਾਂ ਇੱਕ ਹਜ਼ਾਰ ਦੀਆਂ ਪੈਣਗੀਆਂ। ਸਰਦਾਰ ਰਣਜੀਤ ਸਿੰਘ ਜੀ ਤੱਖਰ ਤੇ ਸਾਡੇ ਸ਼ਿੰਦਾ ਜੀ ਯੂਕੇ ਵਾਲੇ, ਉਹਨਾਂ ਵੱਲੋਂ ਇੱਕ ਹਜ਼ਾਰ ਰੁਪਏ ਦੀ ਕਬੱਡੀ ਪੈ ਰਹੀ ਹੈ। ਅਮਰਤ ਦੀ ਆਹ ਰੇਡ ਇੱਕ ਹਜ਼ਾਰ ਦੀ ਹੈ। ਉਧਰਲੇ ਪਾਸੇ ਅਮਰਤ, ਅਮਰਤ ਨੂੰ ਇੱਕ ਹਜ਼ਾਰ ਦੇ ਦਿਓ ਜੀ ਸਾਡੇ ਰਣਜੀਤ ਸਿੰਘ ਜੀ ਤੱਖਰ ਸਾਹਿਬ ਤੇ ਸਾਡੇ ਸ਼ਿੰਦਾ ਜੀ ਯੂਕੇ ਵਾਲੇ। ਬਹੁਤ ਬਹੁਤ ਧੰਨਵਾਦ। ਇੱਕ ਹਜ਼ਾਰ ਲੈ ਜਾ ਵੀ ਅਮਰਤ ਇਧਰਲੇ ਪਾਸੋਂ ਆ ਕੇ। ਬਹੁਤ ਬੋਰਡ ਦੀ ਕਹਿੰਦੇ ਦੋ ਕਬੱਡੀਆਂ ਨੇ। ਉਪਿੰਦਰ ਸਿੰਘ ਜੀ ਲੰਬੜਦਾਰ, ਅਸ਼ਵਨੀ ਸਰਪੰਚ ਜੀ, ਭਰਦਵਾਜ ਸਰਪੰਚ ਜੀ, ਸਾਡੇ ਸ਼ਿੰਦਾ ਜੀ ਯੂਕੇ ਤੇ ਨਾਲ ਅਮਰਨਾਥ ਪੰਚ ਸਾਹਿਬ। ਬੋਲਟ ਦੀਆਂ ਦੋ ਕਬੱਡੀਆਂ ਇੱਕ ਹਜ਼ਾਰ ਦੀਆਂ ਹੈ। ਖੀਰਾਂ ਵਾਲੀਆ ਬੁਲਟ ਹੈ, ਕਬੱਡੀ ਦਾ ਵੱਡਾ ਖਿਡਾਰੀ ਹੈ।
ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਹੈ ਬੁਲਟ ਖੀਰਾ ਵਾਲੀਆ।
ਖੀਰਾ ਵਾਲੀਆ ਬੁਲਟ ਕਬੱਡੀ ਪਰ ਹਰਮਨ ਬੁਲਟ ਹੈ ਖੀਰਾ ਵਾਲੀਆ। ਕਿ ਘੁੰਮਣ ਘੁਮਾਉਣ ਦੇ ਥਾਰ ਰੱਖੀਏ, ਬੁਲਟ ਤੇ ਰੱਖਿਆ ਪਟਾਕੇ ਪਾਉਣ ਨੂੰ। ਮੈਦਾਨ ਦੇ ਵਿੱਚ ਪਟਾਕੇ ਬੁਲਟ ਪਾਉਂਦਾ ਹੈ ਔਰ ਸਾਰਾ ਪਰਿਵਾਰ ਹੁਣ ਥਾਰ ਦੇ ਵਿੱਚ ਘੁੰਮੇਗਾ। ਇਹਨੇ ਥਾਰ ਜਿੱਤੀ ਹੈ। ਸ਼ਿੰਦਾ ਜੀ ਪਿਛਲੇ ਦਿਨੀ ਥਾਰ ਜਿੱਤੀ ਹੈ ਇਸ ਗੱਭਰੂ ਨੇ, ਜਿਹਨਾਂ ਨੇ ਕਬੱਡੀ ਕੱਪ ਤੇ ਬੱਲੇ ਬੱਲੇ ਕਰਵਾਈ ਹੈ। ਵੱਡਾ ਖਿਡਾਰੀ ਪੁੱਜਾ ਹੈ।
ਲਓ ਸੁੱਖਾ ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਹੈ। ਆਹ ਸੁੱਖਾ ਕਬੱਡੀ ਪਾਉਣ ਦੇ ਲਈ ਤਿਆਰ, ਚਾਰ ਜਾਫੇ ਦੇ ਵਿੱਚ ਤਿਆਰ। ਹੁਣ ਬੱਲੇ ਬੱਲੇ ਕਰਵਾਵੇਗਾ ਮੇਰੇ ਮਿੱਤਰੋ। ਆਹ ਪੈਂਦੀ ਹੈ ਕਬੱਡੀ ਹੈ, ਲੱਗਦੇ ਜੱਫੇ। ਆਹ ਗੱਗੀ ਚੱਕ ਦੇ ਸਰਾਜ ਵਾਲਾ ਨਾਮਾ ਜੱਫਾ ਹੋਵੇਗਾ।
ਬੱਲੇ ਬੱਲੇ ਬੱਲੇ,
ਆਹ ਨਾਮਾ ਜੱਫਾ, ਆਹ ਬੱਲੇ, ਆਹ ਸਵਾਲ, ਆਹ ਬੱਲੇ, ਤਾੜੀਆਂ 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 ਤਾੜੀਆਂ। ਗੱਗੀ ਚੱਕ ਦੇ ਸਰਾਜ।
ਤਾੜੀਆਂ ਤਾੜੀਆਂ ਨੌ ਟੱਚ ਕਾਕਾ ਜੀ ਤੇ ਨੌ ਜੱਫੇ। ਵੱਡੇ ਖਿਡਾਰੀ ਹੋਏ ਨੇ ਕਾਕਾ ਤਖਰ ਜੀ ਇਸ ਨਗਰ ਦੇ, ਮਾਣ ਨੇ ਸਾਡੀ ਖੇਡ ਕਬੱਡੀ ਦਾ। ਆਓ ਘੁੱਗਾ ਸ਼ੰਕਰੀਏ ਦੀ ਗੱਲ ਹੋਈ ਹੈ, ਦੁਨੀਆ ਭਰ ਦੇ ਵਿੱਚ ਗੁਰਦਿਆਲ ਹੋਰਾਂ ਦੀਆਂ ਗੱਲਾਂ ਹੋਈਆਂ, ਹੀਰੇ ਹੋਰਾਂ ਦੀਆਂ। ਲਓ ਕਬੱਡੀ ਪਾਉਣ ਦੇ ਲਈ ਫਿਰ ਨੌਜਵਾਨ ਆਲਮਗੀਰ ਜਸਪਾਲ ਸਿੰਘ ਜੀ ਖੁੜਖੜ, ਉਹਨਾਂ ਵੱਲੋਂ ਵੀ ਦੋ ਹਜ਼ਾਰ ਰੁਪਇਆ ਲੱਗਿਆ ਹੈ। ਮੱਟੂ ਕਹਿੰਦਾ ਵੀ ਆਲਮਗੀਰ ਦੀ ਰੇਡ ਦੇ ਉੱਤੇ।
ਉਧਰ ਕਹਿੰਦੇ ਬੌਬੀ ਕਾਲੋ, ਬਜਿੰਦਰ ਵਾਸੀ ਤੇ ਕੁਲਵੰਤ ਸੋਨੜੀ ਉਹਨਾਂ ਵੱਲੋਂ ਇੱਕ ਹਜ਼ਾਰ ਗੱਗੀ ਦੀ ਹੈ। ਜਸ਼ਨ ਆਲਮਗੀਰੀ ਹੈ, ਤਕੜਾ ਨੰਬਰ ਜੋੜਦਾ ਹੈ ਆਪਣੀ ਟੀਮ ਦੇ ਲਈ ਮੇਰੇ ਮਿੱਤਰੋ। ਲਓ ਇਹ ਹੈ ਭਾਲੇ ਵਾਲਾ ਬੋਰਾ, ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੈ।
ਭਾਲੇ ਵਾਲਾ ਕਬੱਡੀ ਪਾ ਰਿਹਾ ਹੈ। ਇਧਰ ਸਾਡੇ ਕਾਕਾ ਤਖਰ ਜੀ, ਰਣਜੀਤ ਤਖਰ ਜੀ ਔਰ ਸ਼ੰਦਾ ਯੂਕੇ ਜੀ, ਸਾਰੇ ਸਾਡੀ ਕਮੇਟੀ ਵੱਲੋਂ ਦਲਵੀਰ ਸਿੰਘ ਜੀ ਕਾਕਾ ਯੂਕੇ ਵਾਲੇ ਇੱਕ ਇੱਕ ਹਜ਼ਾਰ ਸਾਡੇ ਦੋਨੋਂ ਭਰਾਵਾਂ ਲਈ ਮਾਣ ਭੇਜਿਆ ਹੈ। ਆਪਣੇ ਸਮੇਂ ਦੇ ਮਹਾਨ ਕਬੱਡੀ ਖਿਡਾਰੀ ਪੁਰੇਵਾਲ ਸਾਹਿਬ, ਬਹੁਤ ਬਹੁਤ ਧੰਨਵਾਦ ਹੈ।
ਲਓ ਹਾਂ ਬੇਟੇ
ਮਾਧੇਪੁਰੀਆ। ਉਧਰ ਸਾਡਾ ਬਲਜੀਤ ਬਾਸੀ ਆਇਆ ਹੈ ਚੂਹੇ ਕਿਆ ਵਾਲਾ, ਗੁਲਾਬੀ ਪੱਗ ਬੰਨ ਮਿੱਤਰਾ, ਬੜੇ ਚਿਰਾਂ ਤੋਂ ਉਮੀਦਾਂ ਸੀ ਮੈਂ ਰੱਖੀਆਂ। ਬਲਜੀਤ ਬਾਸੀ ਸਰਦਾਰ ਭੁਪਿੰਦਰ ਸਿੰਘ ਬਾਸੀ ਦਾ ਪੁੱਤਰ, ਸਰਦਾਰ ਮਿਲਖਾ ਸਿੰਘ ਦਾ ਪੋਤਰਾ, ਮਾਂ ਕਹਿੰਦੇ ਬਲਵੀਰ ਕੌਰ ਦਾ ਬੇਟਾ ਹੈ। ਮਾਣ ਹੈ ਸਾਨੂੰ ਸਾਡੇ ਭਰਾ ਦੇ ਉੱਤੇ। ਚੜ੍ਹਦਾ ਪੰਜਾਬ ਸਪੋਰਟਸ ਕਬੱਡੀ ਕਲੱਬ ਅਮਰੀਕਾ ਵਾਲੇ ਔਰ ਪਿਛਲੇ ਦਿਨੀ ਵੱਡੇ ਕਬੱਡੀ ਕੱਪ ਕਰਵਾਏ ਨੇ, ਟਰੈਕਟਰ ਜਿੱਤੇ ਨੇ। ਆ ਕਹਿੰਦੇ ਜਸ਼ ਦਿਲਸ਼ਾਦ ਦਸਵਾਂ
ਹਾਂ ਦਸਵਾਂ ਜੱਫਾ ਉਹ ਸ਼ੰਕਰ ਵਾਲਿਓ, ਤਾੜੀ ਕਿੱਥੇ ਹੈ?
ਦਸਵਾਂ, ਕਿਆ ਬਾਤ ਹੈ, ਵੱਡਾ ਰਿਕਾਰਡ, ਵੱਡਾ ਰਿਕਾਰਡ ਮਹਿੰਦਰ ਜੀ।
ਤਾੜੀ ਕਿੱਥੇ ਹੈ?
ਇਹ ਰਿਕਾਰਡ ਬਣਾਉਣ ਵਾਲੇ ਬਿੱਟੂ ਦਾ ਹੈ। ਇਹ ਰਿਕਾਰਡ ਕਹਿੰਦੇ ਪਿੱਛੋਂ ਦੇ ਸ਼ੀਰੇ ਦਾ ਹੈ, ਜਿਨ੍ਹਾਂ ਨੇ ਇੱਕ ਮੈਚ ਦੇ ਵਿੱਚ ਪੰਦਰਾਂ ਪੰਦਰਾਂ ਵੀਹ ਵੀਹ ਜੱਫੇ ਲਾ ਕੇ ਵੱਡੇ ਰਿਕਾਰਡ ਬਣਾਏ ਨੇ। ਹਰਮਨ ਦੀ ਦੂਜੀ ਰੇਡ ਇੱਕ ਹਜ਼ਾਰ ਹੈ ਮੇਰੇ ਕੋਲ।
ਹਾਂ ਇੱਕ ਹਜ਼ਾਰ ਦੀ, ਪਰ ਭਾਈ ਸਾਹਿਬ ਵੱਡੀ ਗੱਲ ਆ ਵੀ ਨੌ ਟੱਚ ਤੇ ਨੌ ਜੱਫੇ, ਇਧਰ ਵੀ ਹਰਮਨ ਹੈ। ਇਹ ਕਹਿੰਦੇ ਮਸਤਗੜ ਵਾਲਾ ਆ ਬੋਰਡ, ਆ ਬੱਲੇ, ਆ ਬੱਲੇ, ਆ ਬੱਲੇ ਹਰਮਨ।
ਬੱਲੇ ਬੱਲੇ, ਦੋ ਪੰਜ ਹਜ਼ਾਰ ਵੋਟਰ ਉਹਦੇ ਤੁਹਾਡੇ ਫੱਫੜ ਜੀ ਵੱਲੋਂ ਪੰਜ ਹਜ਼ਾਰ, ਸੁੱਖਾ ਤੱਖਰ ਜੀ ਤੁਹਾਡੇ ਫੱਫੜ ਜੀ ਪੰਜ ਹਜ਼ਾਰ ਰੁਪਇਆ ਲੈ ਕੇ ਆਏ ਨੇ। ਇੱਕ ਹਜ਼ਾਰ ਮੇਰੇ ਕੋਲ ਹੈ, ਆ ਛੇ ਹਜ਼ਾਰ ਵੋਟ ਨੂੰ ਦੇ ਦਿਓ ਜੀ। ਪੰਜ ਹਜ਼ਾਰ ਭਾਜੀ ਤੋਂ ਤੇ ਇੱਕ ਹਜ਼ਾਰ ਆ ਲਓ। ਇਹ ਬੋਰਡ ਦਾ ਮਾਨ ਸਨਮਾਨ ਹੈ ਸਾਡੀ ਪੰਚਾਇਤ ਵੱਲੋਂ, ਸਾਡੇ ਸਰਪੰਚ ਸਾਹਿਬ ਅਸ਼ਵਨੀ ਜੀ, ਸਾਡੇ ਭਰਦਵਾਜ ਜੀ ਔਰ ਸਾਡੇ ਅਮਰਨਾਥ ਜੀ ਪੰਚ ਸਾਹਿਬ, ਸਾਰੇ ਭਰਾ।
ਦਲਵੀਰ ਸਿੰਘ ਕਾਕਾ ਜੀ ਉਹਨਾਂ ਵੱਲੋਂ ਸਾਰੇ ਰੈਫਰੀਆਂ ਦੇ ਲਈ ਇੱਕ ਇੱਕ ਹਜ਼ਾਰ ਰੁਪਏ ਦਾ ਤੇ ਸਾਡੇ ਲਈ ਵੀ ਵੱਡੇ ਮਾਨ ਸਨਮਾਨ ਪਹੁੰਚ ਹੋਏ ਆ।
ਬਲਵੀਰ ਸਿੰਘ ਕਾਕਾ ਪੁਰੇਵਾਲ ਵੱਡਾ ਖਿਡਾਰੀ ਹੋਇਆ ਇਸ ਪਿੰਡ ਦਾ ਔਰ ਇੰਗਲੈਂਡ ਦੀ ਧਰਤੀ ਜਾ ਵਸੇ ਨੇ ਸ਼ਿੰਦੇ ਹੋਰੀ, ਦਲਵੀਰ ਹੋਰੀ, ਵੱਡੇ ਖਿਡਾਰੀ ਰਣਜੀਤ ਤੱਖਰ ਹੋਰੀ, ਸਾਰੇ ਭਰਾਵਾਂ ਦਾ ਧੰਨਵਾਦ। ਲਓ ਇਧਰਲੇ ਪਾਸੇ ਆਲਮਗੀਰ ਦੀ ਰੇਡ ਪਾ ਰਹੀ ਹੈ ਜਸਪਾਲ ਸਿੰਘ ਜੀ ਖੜਖੜ ਬੱਟੂ, ਦੋ ਹਜ਼ਾਰ ਦੀ ਆਹ ਦੋ ਹਜ਼ਾਰ ਦੀ ਰੇਡ ਹੈ। ਕਿਆ ਬਾਤ ਹੈ ਬਈ ਜੱਟਾ, ਕਿਆ ਬਾਤ ਹੈ।
ਵਾਹ, ਕਿਆ ਬਾਤ ਹੈ ਬਈ ਜੱਟਾ, ਕਿਆ ਬਾਤ ਹੈ।
ਬਲਜੀਤ ਬਾਸੀ ਹੱਸਦਾ ਉਧਰਲੇ ਪਾਸੇ ਵੀ ਅੱਜ ਰੇਡਾਂ ਵੀ ਕਹਿੰਦੇ ਚੂਹੇ ਕਹਿੰਦੇ ਕਬੱਡੀ ਕੱਪ ਵਾਂਗ ਸ਼ੰਕਰ ਦੇ ਵਿੱਚ ਵੀ ਸਿਰੇ ਦੀਆਂ ਪੈ ਰਹੀਆਂ ਨੇ। ਲਓ ਸਾਹਮਣੇ ਫਿਰ ਕਬੱਡੀ ਫਲਾਵਰ ਵਾਲਾ, ਫਲਾਵਰ ਵਾਲਾ ਗੱਭਰੂ ਕਬੱਡੀ ਪਾ ਰਿਹਾ ਹੈ ਕਿ ਐਤਕੀ ਦਲੀਪ ਸਿਆ ਤੂੰ ਰਾਜ ਕਰੇ ਜਦੋਂ ਸਿੱਖ ਰਾਜ ਆਵੇ, ਜਦੋਂ ਸਿੱਖ ਰਾਜ ਆਵੇ।
ਵਾਹ, ਗਿਆਰਾਂ ਟੱਚ ਗਿਆਰਾਂ ਜੱਫੇ, ਗੱਗੀ ਚੱਕ ਦੇ ਸਾਦੇ ਆ ਤਾੜੀ ਤੇ ਬਣਦੀ ਹੈ।
ਬਣਦੀ ਹੈ ਤਾੜੀ ਤੇ ਬਣਦੀ ਹੈ ਗਿਆਰਾਂ ਟੱਚ ਗਿਆਰਾਂ ਜਫੇ, ਵੱਡਾ ਰਿਕਾਰਡ ਬਣਨ ਜਾ ਰਿਹਾ ਹੈ। ਪੰਜਾਬ ਵਾਰੀਅਰ ਮੈਗਜ਼ੀਨ ਦੇ ਪੰਨਿਆਂ ਤੇ ਗੱਲ ਹੋਵੇਗੀ। ਜਸਵਿੰਦਰ ਜੱਸੀ ਲੱਛਰ, ਕੁਲਵੰਤ ਸਿੰਘ ਲੱਛਰ ਔਰ ਤਰਲੋਚਨ ਲੱਛਰ ਦੇ ਸ਼ੇਰੇ ਪੰਜਾਬ ਅਕੈਡਮੀ ਨੇ ਐਲਾਨ ਕੀਤਾ ਵੀ ਪੰਜਾਬ ਵਾਰੀਅਰ ਮੈਗਜ਼ੀਨ ਅੱਜ ਇਸ ਵਾਰ ਸ਼ੇਰੇ ਪੰਜਾਬ ਕਬੱਡੀ ਅਕੈਡਮੀ ਕੈਲੀਫੋਰਨੀਆ ਵੱਲੋਂ ਸਪਾਂਸਰ ਹੋਵੇਗਾ। ਲਓ ਕਬੱਡੀ ਪੈ ਗਈ ਹੈ ਸ਼ਿੰਦਾ ਜੀ। ਆਹ ਰੇਡਰ ਨੂੰ ਜਿਹੜਾ ਜੱਫਾ ਲਾਵੇਗਾ ਸਾਡੇ ਰਣਜੀਤ ਤੱਖਰ ਜੀ ਕਹਿੰਦੇ, ਸ਼ਿੰਦਾ ਯੂਕੇ ਜੀ ਕਹਿੰਦੇ, ਦਲਵੀਰ ਪੁਰੇਵਾਲ ਜੀ ਕਹਿੰਦੇ ਇੱਕ ਹਜ਼ਾਰ ਹੋਵੇਗਾ ਜਿਹੜਾ ਆਹ ਰੇਡਰ ਨੂੰ ਜੱਫਾ ਲਾਵੇਗਾ। ਅਮਰਤ ਅਮਰਤ ਕਬੱਡੀ ਪਾ ਕੇ ਪਾਉਣ ਦਾ ਵਾਅਦਾ ਕਰਦਾ ਹੋਇਆ। ਅੱਜ ਕਹਿੰਦੇ ਤੱਖਰਾਂ ਦੇ ਪੁਰੇਵਾਲਾਂ ਦਾ ਖੇਡ ਮੇਲਾ ਹੈ, ਅੱਜ ਸ਼ੰਕਰ ਦਾ ਖੇਡ ਮੇਲਾ ਹੈ। ਲੋ ਕਬੱਡੀ ਪਾਉਣ ਦੇ ਲਈ ਆਲਮਗੀਰ ਜਸ਼ਨ ਆਲਮਗੀਰੀਆ ਅੱਗੇ ਵੱਲ ਵਧਦਾ ਜਾ ਰਿਹਾ ਹੈ, ਦੁਨੀਆ ਦਾ ਮੰਨਿਆ ਪਰਮੰਨਿਆ ਖਿਡਾਰੀ। ਇਧਰ ਸਾਡੇ ਬਲਜੀਤ ਸਿੰਘ ਜੀ ਬਾਸੀ ਸਾਹਿਬ, ਚੜ੍ਹਦਾ ਪੰਜਾਬ ਸਪੋਰਟਸ ਕਬੱਡੀ ਕਲੱਬ ਵਾਲੇ ਮਾਣ ਨੇ ਸਾਡੀ ਖੇਡ ਕਬੱਡੀ ਦਾ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਆਇਆ, ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ
ਵਾਹ, ਜਸ਼ਨ ਆ ਗਿਆ ਆਲਮਗੀਰੀ ਹੈ, ਕਬੱਡੀ ਪਾ ਰਿਹਾ ਹੈ ਜਸ਼ਨ ਆਲਮਗੀਰੀ ਹੈ, ਇਸ ਸਮੇਂ ਕਬੱਡੀ ਪਾ ਰਿਹਾ ਹੈ। ਆਹ ਚਾਰ ਚਾਰੋਂ ਚਾਰ ਸਰਕਾਰ, ਆਹ ਗੁਰਵੀਰ ਕਰਦਾ ਟਰਾਈ।
ਗੁਰਵੀਰ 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 ਦਿਲਸ਼ਾਦ ਇੱਕ ਗੱਲ ਨੋਟ ਕੀਤੀ ਹੈ, ਦਿਲਸ਼ਾਦ ਇਹਨੇ ਜਸ਼ਨ ਨੇ ਭਲਵਾਨੀ ਕੀਤੀ ਹੈ, ਇਹ ਭਲਵਾਨੀ ਦਾ ਮਾਰਦਾ ਹੈ ਔਰ ਜਦੋਂ ਕੋਈ ਜਾਫੀ ਨੂੰ ਬਗਲ ਭਰਦਾ, ਭਲਵਾਨ ਕਦੇ ਵੀ ਬਗਲ ਨਹੀਂ ਭਰਨ ਦਿੰਦਾ। ਜਦੋਂ ਕੋਈ ਪੱਟੀ ਲੱਗਣ ਦੀ ਕੋਸ਼ਿਸ਼ ਕਰਦਾ ਹੈ, ਉੱਥੋਂ ਵੀ ਆਪਣਾ ਬਚਾਅ ਕਰ ਲੈਂਦਾ ਹੈ। ਬੋਰਡ ਦੀ ਅਗਲੀ ਰੇਡ ਇੱਕ ਹਜ਼ਾਰ ਦੀ ਹੋਵੇਗੀ ਸਰਦਾਰ ਬਲਜੀਤ ਸਿੰਘ ਜੀ ਵਾਸੀ ਵੱਲੋਂ। ਇੱਕ ਹਜ਼ਾਰ ਰੁਪਏ ਦੀ ਆਹ ਰੇਡ ਹੋਵੇਗੀ ਬਲਜੀਤ ਸਿੰਘ ਜੀ ਵਾਸੀ ਸਾਡੇ ਚੂਹੇਕਾ ਵਾਲੇ ਚੜ੍ਹਦਾ ਪੰਜਾਬ ਸਪੋਰਟਸ ਕਲੱਬ ਅਮਰੀਕਾ, ਉਹਨਾਂ ਵੱਲੋਂ ਇੱਕ ਹਜ਼ਾਰ ਦੀ ਰੇਡ ਬੁਲਟ ਦੀ। ਸੱਤ
ਵਾਹ, ਸਾਹਮਣੇ ਬੁਲਟ ਕਬੱਡੀ ਪਾ ਰਿਹਾ ਹੈ, ਖੀਰਾ ਮਾਰੀ ਹੈ। ਆਓ ਸਾਹਮਣੇ ਮਸਤ ਕਰੀ ਹੈ, ਆਓ ਬਾਰਡਰ, ਆਓ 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 ਮੇਲਾ ਬਣ ਗਿਆ,
ਮੇਲਾ ਬਣ ਗਿਆ, ਮੇਲਾ ਬਣ ਗਿਆ। ਬੋਰਡ ਦੀਆਂ ਅਗਲੀਆਂ ਦੋ ਰੇਡਾਂ ਸਾਡੇ ਸ਼ੀਰਾ ਸੰਧੂ ਜੀ ਔਰ ਸੁੱਖਾ ਜੀ ਤੇ ਨਾਲ ਸਾਡੇ ਹਰੇਕ ਤੱਖਰ ਜੀ ਬਹਿਰੀਨ ਵਾਲੇ, ਉਹਨਾਂ ਵੱਲੋਂ ਇਕੱਤੀ ਸੌ ਦੀਆਂ ਹੋਣਗੀਆਂ ਬੋਰਡ ਦੀਆਂ ਅਗਲੀਆਂ ਦੋ ਰੇਡਾਂ। ਉਹ ਕਬੱਡੀ ਪਾ ਰਹੀ ਹੈ ਅਮਰਤ, ਅਮਰਤ ਕਬੱਡੀ ਪਾ ਰਿਹਾ ਤੇ ਸ਼ਿੰਦਾ ਜੀ ਗਰਾਊਂਡ ਦੇ ਵਿੱਚ ਨੇ। ਆਓ ਸਾਹਮਣੇ ਕਹਿੰਦੇ ਕਰਨ ਬੁੱਲੋ ਵਾਲੀਆ, ਕਰਨ ਬੁੱਲੋ ਵਾਲੀਆ, ਕਿਆ ਬਾਤ ਹੈ। ਜੇ ਅਮਰਤ ਨੇ ਵੀ ਕੋਮਲ ਜੀ ਮੇਲਾ ਲੁੱਟ ਲਿਆ। ਕੋਮਲ ਕਿੱਧਰਲੇ ਪਾਸੇ ਹੈ? ਆਹ ਖੜਾ ਕੋਮਲ ਕੋਚ ਸਾਡਾ ਚੀਮਿਆਂ ਵਾਲਾ, ਚੀਮਿਆਂ ਵਾਲਾ। ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਨੂਰ ਮਹਿਲ ਦਾ ਇਲਾਕਾ ਹੈ। ਲਓ ਕਬੱਡੀ ਪਈ ਹੈ, ਮਾਧੋਪੁਰੀਆ ਕਬੱਡੀ ਪਾ।
ਬਹੁਤ ਕਾਰਜ ਮਸਤ ਕਰੀ ਹੈ, ਆਹ ਕਾਰਜ ਮਸਤ ਕਰੀ ਹੈ, ਕਾਰਜ ਮਸਤ ਕਰੀ ਹੈ। ਇੱਕ ਕਾਰਜ ਢੱਡਰਿਆਂ ਵਾਲਾ ਸਾਡੇ ਨਾਲ ਕਹਿੰਦੇ ਕੈਨੇਡਾ ਵਿੱਚ ਰਹਿੰਦਾ ਰਿਹਾ, ਕਾਰਜ ਭਾਊ ਫੜੀ, ਆਹ ਕਮਲ ਹੋਣੀ, ਬੀਸ਼ੂ ਹੋਣੀ, ਆਹ ਭਰਾ ਨੇ ਮੇਰੇ ਮਿੱਤਰੋ, ਆਹ ਸਾਡੇ ਸੁੱਖੇ ਜੀ ਭਾਈ ਫਰੇੜ। ਆਓ ਵੇਖ ਲੈ ਇਧਰਲੇ ਪਾਸੇ ਨੰਬਰ ਕਹਿੰਦੇ ਧਾਵੀ ਦੇ ਵਾਸਤੇ ਜ਼ੋਰਦਾਰ ਰੇਡਰ ਆ ਗਿਆ ਜੀ ਕਬੱਡੀ ਪਾਉਣ। ਆਹ ਜਸ਼ਨ ਆਲਮਗੀਰੀ ਹੈ, ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਹੈ। ਆਓ ਸਾਹਮਣੇ ਰੇਡ ਪੈ ਰਹੀ ਹੈ, ਉਧਰ ਟੋਨੀ ਪੱਡਾ ਖਜ਼ਾਨਚੀ, ਉਹਦਾ ਵੀ ਧੰਨਵਾਦ ਹੈ ਖਜ਼ਾਨਚੀ ਟੋਨੀ ਪੱਡੇ ਦਾ। ਆਓ ਪਈ ਫਿਰ ਰੇਡ ਬਾਈ ਸਾਹਿਬ।
ਆਲਮਗੀਰ ਫੇਰ ਆ ਗਿਆ ਪਹਿਲਵਾਨ ਕਬੱਡੀ ਪਾਉਣ ਦੇ ਲਈ। ਜਸ਼ਨ ਆਲਮਗੀਰੀਆ ਕਬੱਡੀ ਪਾ ਰਿਹਾ ਹੈ। ਬਾਬੇ ਸਿਕੰਦਰ ਸਿੰਘ ਦਾ ਪੋਤਰਾ, ਪਹਿਲਾਂ ਪਹਿਲਵਾਨੀ ਕੀਤੀ ਹੈ ਔਰ ਰੂਬਲ ਖੰਨੇ ਦੇ ਨਾਲ ਯਾਰੀ ਹੈ, ਰੂਬਲ ਖੰਨੇ ਦੇ ਨਾਲ ਯਾਰੀ ਹੈ, ਪਹਿਲਵਾਨੀ ਵੀ ਕਰਦਾ ਰਿਹਾ। ਡਬਲ ਟੱਚ ਦਿਲਵਰ ਝਰੇ ਰੱਖਦਾ ਹੈ ਵੀ ਡਬਲ ਟੱਚ ਹੋ ਗਿਆ ਤੇ ਨੰਬਰ ਧਾਵੀ ਦਾ ਹੈ। ਜਲੰਧਰ ਦੇ ਡੀਏਵੀ ਕਾਲਜ ਲਈ ਪੁਆਇੰਟ ਜਾ ਜੁੜਿਆ ਹੈ। ਅਗਲੀ ਰੇਡ ਪਾਉਣ ਦੇ ਵਾਸਤੇ ਅਮਰਤ ਫੇਰ ਅੱਗੇ ਵੱਲ ਵਧਦਾ ਹੋਇਆ। ਅਮਰਤ ਸਿੰਘ ਸਰਦਾਰ ਹੈ, ਜੁੜੇ ਤੇ ਬੱਧੀ ਰਮਾਲ ਫਲਦੀ ਹੈ। ਜਾਫੀ ਚਾਰ ਨੇ। ਮੱਤੇ ਵਾਲਾ ਕਰਦਾ ਟਰਾਈ ਉਧਰਲੇ ਪਾਸੇ ਇੱਕ ਪਾਸੇ ਅਮਰਤ, ਦੂਜੇ ਪਾਸੇ ਮੱਤੇ ਵਾਲਾ। ਆਓ ਮੱਤੇ ਵਾਲਾ, ਮਾਝੇ ਦੀ ਧਰਤੀ ਦੇ ਦੋ ਮਝੈਲ ਫਿਰਦੇ ਹੋਏ ਨਹੀਂ ਹਿੱਸਾ ਨੌਜਵਾਨਾਂ। ਇੱਕ ਪਾਸੇ ਅਮਰਤ, ਦੂਜੇ ਪਾਸੇ ਮੱਤੇ ਵਾਲਾ। ਮੱਤੇ ਵਾਲਾ ਤੇ ਨੰਬਰ ਜਾਫੀ ਹੈ। ਨੰਬਰ ਕਹਿੰਦੇ ਜਲੰਧਰ ਦੇ ਡੀਏਵੀ ਕਾਲਜ ਇਕੱਤੀ ਸੌ ਦੀ ਰੇਡ ਪੈ ਰਹੀ ਹੈ।
ਵਾਹ ਇਕੱਤੀ ਸਾਲ ਦੀ।
ਤੇ ਸੁੱਖਾ ਸੰਧੂ ਜੀ, ਸ਼ੀਰਾ ਸੰਧੂ ਜੀ ਜੁਗੇ ਸੁੱਖਾ ਜੀ ਤੇ ਹਰਨੇਕ ਸਿੰਘ ਜੀ ਬਹਿਰੀਨ ਤਖਰ ਸਾਹਿਬ, ਇਕੱਤੀ ਸੌ ਦੀਆਂ ਦੋ ਕਬੱਡੀਆਂ ਹੋਣ, ਇੱਕ ਪਾਏਗੀ, ਇੱਕ ਹੋਰ ਪਵੇਗੀ। ਲਓ ਇੱਧਰ ਫੱਫੜ ਜੀ ਬੋਝੇ ਹੋਏ ਨੇ ਕਹਿੰਦੇ ਬੋਲਡ ਦੇ ਮਾਣ ਹੈ ਸੁੱਖਾ ਜੀ ਹੋਰਾਂ ਦੇ ਉੱਤੇ ਔਰ ਬੋਰਡ ਦੇ ਲਈ ਮਾਇਆ ਦੇ ਗੱਫੇ ਹੈ। ਖੀਰਾਂ ਵਾਲੀਆ ਹਰਮਨ ਹੈ ਔਰ ਕਬੱਡੀ ਦਾ ਵੱਡਾ ਖਿਡਾਰੀ ਬਣਿਆ ਸ਼ਿੰਦਾ ਜੀ ਸਾਡੇ ਯੂਕੇ ਵਾਲੇ, ਉਹ ਵੀ ਮਾਣ ਕਰਦੇ ਰਣਜੀਤ ਸਿੰਘ ਜੀ ਤੱਖਰ ਨੇ, ਦਲਵੀਰ ਕਾਕਾ ਜੀ ਹੈ। ਲਓ ਪੁਰੇਵਾਲ ਸਾਹਿਬ, ਲਓ ਸਾਹਮਣੇ ਜੱਟ ਲਾਟੋ ਵਾਲਾ, ਜੱਟ ਲਾਟੋ ਵਾਲਾ, ਲਾਟੋ ਵਾਲਾ, ਲਾਟੋ ਵਾਲਾ, ਲੁਧਿਆਣੇ ਵਾਲਾ। ਕਿ ਹੋਇਆ ਕੀ ਜੇ ਕੁੜੀ ਇਹ ਤੂੰ ਦਿੱਲੀ ਸ਼ਹਿਰ ਦੀ
ਹਾਂ, ਮੈਂ ਵੀ ਜੱਟ ਲੁਧਿਆਣੇ ਦਾ, ਮੈਂ ਵੀ ਜੱਟ ਲੁਧਿਆਣੇ ਦਾ, ਲਾਟੋ ਵਾਲਾ ਜੱਟ। ਦਰਸ਼ਕ ਵੀਰੋ, ਇੱਕ ਵਾਰੀ ਜਾਂਦੇ ਜਾਂਦੇ ਤਾੜੀਆਂ।
ਜਾਂਦਾ ਹੋਇਆ ਮੈਚ ਬਾਬੀ ਕਾਲੇ ਦਾ, ਸਾਡੇ ਕੁਲਵੰਤ ਸਿੰਘ ਜੀ ਸੁੰਦਰ ਦਾ, ਬਲਜਿੰਦਰ ਸਿੰਘ ਜੀ ਬਾਸੀ ਸਾਹਿਬ ਦਾ ਔਰ ਸਾਡੇ ਬਲਜੀਤ ਸਿੰਘ ਜੀ ਬਾਸੀ ਸਾਹਿਬ ਦਾ ਔਰ ਜਤਿੰਦਰ ਸਿੰਘ ਤੋਚੀ ਦਾ, ਦਲਜੀਤ ਸਿੰਘ ਮੋਹਣਾ ਕਾਲੇ ਸੰਘਿਆਂ ਦਾ, ਬਾਬੀ ਕਾਲੋ ਹੋਰਾਂ ਦਾ। ਸੈਕੰਡ ਟੀਮ ਰਹੀ ਹੈ ਮਹਾਰਾਜਾ ਰਣਜੀਤ ਸਿੰਘ ਕਲੱਬ ਫਿਲੌਰ। ਬੈਸਟ ਰੇਡਰ ਤੇ ਜਾਫੀ ਸੁਖੀ ਜੀ ਥੋੜੇ ਸਮੇਂ 'ਚ ਦੱਸ ਦੇਣਗੇ।